ਭਾਈ ਬਹਿਲੋ ਜੀ ਦੇ ਪਵਿੱਤਰ ਸਥਾਨ ਤੇ ਸਿੱਖ ਕੌਮ ਦੀ ਸਰਬਉੱਚ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਅਤੇ ਸਮੁੱਚੇ ਨਗਰਾਂ ਦੇ ਗ੍ਰੰਥੀ ਸਿੰਘ, ਸਮੁੱਚੀਆਂ ਕਮੇਟੀਆਂ, ਬੱਚਿਓ, ਬੱਚਿਆਂ ਦੇ ਮਾਪਿਓ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿੰਨੇ ਵੀ ਭਰਾ ਖੜੇ ਐ, ਬੱਚੇ ਬੈਠੇ ਐ, ਸਿਆਣੇ ਖੜੇ ਐ, ਇਹ ਆਪਾਂ ਹੁਣ ਕਿਹਨੂੰ ਸਿਆਣੇ ਕਹੀਏ ਤੇ ਕਿਹਨੂੰ ਨਿਆਣੇ ਕਹੀਏ? ਸੋ ਜਿੰਨੇ ਵੀ ਖੜੇ ਹੋ, ਮੈਨੂੰ ਪਤਾ ਹੈ ਤੁਹਾਨੂੰ ਕੂਲਰਾਂ ਦੀ ਹਵਾ ਬਹੁਤ ਚੰਗੀ ਲੱਗਦੀ ਹੈ, ਪਰ ਇਹ ਜਵਾਕਾਂ ਮੂਹਰੋਂ ਰੋਕ ਕੇ ਤੁਸੀਂ ਪਾਪ ਕਮਾ ਰਹੇ ਹੋ। ਸੋ ਇਸ ਕਰਕੇ ਜਿੰਨੇ ਵੀ ਖੜੇ ਨੇਗੇ, ਸਾਰੇ ਬਹਿ ਜਾਓ, ਇਹ ਨੰਨੇ ਮੁੰਨੇ ਬੱਚਿਆਂ ਨੂੰ ਠੰਡੀ ਹਵਾ ਆਉਣ ਦਿਓ, ਕਿਉਂਕਿ ਇਹ ਕੂਲਰ ਲਾਏ ਨੇ, ਇਹ ਹਵਾ ਵਾਸਤੇ ਲਾਏ ਨੇ। ਸੋ ਇਸ ਕਰਕੇ ਸਿਰਫ ਅੱਧੇ ਇੱਕ ਘੰਟੇ ਦਾ ਪ੍ਰੋਗਰਾਮ ਹੈ। ਜਿਹੜੇ ਦਿਨ ਦੀ ਉਡੀਕ ਸੀ ਬੱਚਿਆਂ ਨੂੰ, ਕਿਉਂਕਿ ਪਿਛਲੇ ਸਾਲ ਤੋਂ ਹੀ ਜਿਹੜੇ ਬੱਚਿਆਂ ਨੇ ਕੰਪੀਟੀਸ਼ਨ 'ਚ ਭਾਗ ਲਿਆ ਸੀ, ਉਹਨਾਂ ਦੇ ਮਨ ਦੇ ਵਿੱਚ ਚਾਹਨਾ ਸੀ ਕਿ ਅਗਲੇ ਸਾਲ ਆਹ ਦਿਨ ਆਊਗਾ ਤੇ ਸਾਨੂੰ ਵੀ ਇਸ ਸਟੇਜ ਤੋਂ ਕੌਮ ਦੀਆਂ ਸ਼ਖਸੀਅਤਾਂ ਵੱਲੋਂ ਸਨਮਾਨਿਤ ਕੀਤਾ ਜਾਊਗਾ। ਸੋ ਇਸ ਕਰਕੇ 5-7 ਮਿੰਟਾਂ 'ਚ ਰਿਜ਼ਲਟ ਪਹੁੰਚਣ ਵਾਲਾ ਹੈ। ਸਿੰਘ ਸਾਹਿਬ ਜੀਆਂ ਦੇ ਬਚਨ ਸੁਣਨੇ ਆ ਆਪਾਂ, ਉਦੋਂ ਬਾਅਦ ਉਹਦੀ ਆਪਾਂ ਰਿਜ਼ਲਟ ਅਨਾਉਂਸ ਕਰਕੇ ਨੌਏ ਬੱਚਿਆਂ ਨੂੰ ਇਨਾਮ ਦੇ ਕੇ ਤੇ ਸਾਰੇ ਗ੍ਰੰਥੀ ਸਿੰਘਾਂ ਦਾ ਸਨਮਾਨ ਕਰਕੇ ਫੇਰ ਆਪਾਂ ਫ੍ਰੀ ਆ। ਸੋ ਸਿੰਘ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਕਿ ਤੁਹਾਡੇ ਰੁਝੇਵੇਂ ਬਹੁਤ ਹੈ। ਮੈਨੂੰ ਪਤਾ ਹੈ ਅੱਜ ਵੀ ਦੋ ਤਿੰਨ ਪ੍ਰੋਗਰਾਮ ਸੀਗੇ ਉਲੀਕੇ ਹੋਏ, ਪਰ ਤੁਸੀਂ ਇਹ ਬੱਚਿਆਂ ਦੇ ਪਿਆਰ ਨੂੰ ਵੇਖਦੇ ਹੋਏ, ਗ੍ਰੰਥੀ ਸਿੰਘਾਂ ਕਮੇਟੀਆਂ ਦੇ ਪਿਆਰ ਨੂੰ ਵੇਖਦੇ ਹੋਏ ਐਡੀ ਬਾਟ ਤੈਅ ਕਰਕੇ ਇੱਥੇ ਪਹੁੰਚੇ ਹੋ। ਅਸੀਂ ਦੋਨੇ ਸਿੰਘ ਸਾਹਿਬਾਨ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਸਿੰਘ ਸਾਹਿਬ ਜੀ, 10 ਸਾਲ ਪਹਿਲਾਂ 2015 ਦੇ ਵਿੱਚ ਸਾਡੇ ਹਲਕੇ ਤੋਂ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਸਾਡੇ ਸਾਰੇ ਮੈਂਬਰਾਂ ਨਾਲ, ਬਠਿੰਡਾ ਮਾਨਸੇ ਦੇ ਨਾਲ ਰਾਏ ਕੀਤੀ ਕਿ ਤੁਸੀਂ ਪ੍ਰਚਾਰ ਕਰਦੇ ਹੋ ਕਿਸ ਢੰਗ ਨਾਲ। ਅਸੀਂ ਦੱਸਿਆ ਵੀ ਸ਼੍ਰੋਮਣੀ ਕਮੇਟੀ ਵੱਲੋਂ ਇਸ ਤਰ੍ਹਾਂ ਹਰ ਇੱਕ ਪਿੰਡ 'ਚ ਰਾਗੀ, ਢਾਡੀ, ਪ੍ਰਚਾਰਕ, ਕਥਾ ਸਿੰਘ, ਕਥਾਵਾਚਕ ਸਿੰਘ ਜਾਂਦੇ ਐ। ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਇਹ ਸੁਝਾਅ ਦਿੱਤਾ, ਕਹਿੰਦੀ ਵੀ ਜੇ ਤੁਹਾਨੂੰ ਠੀਕ ਲੱਗੇ, ਮੇਰੇ ਮਨ 'ਚ ਇੱਕ ਫੁਰਨਾ ਕਿ ਆਮ ਦਿਨਾਂ 'ਚ ਬੱਚੇ ਬਿਜ਼ੀ ਹੁੰਦੇ ਐ, ਸਵੇਰੇ ਸਕੂਲ ਚਲੇ ਜਾਂਦੇ ਐ, ਆ ਕੇ ਹੋਮਵਰਕ ਕਰਨਾ ਹੁੰਦਾ ਹੈ, ਉਦੋਂ ਬਾਅਦ ਟਿਊਸ਼ਨ ਤੇ ਜਾਣਾ ਹੁੰਦਾ ਹੈ, ਫਿਰ ਰਾਤ ਹੋ ਜਾਂਦੀ ਹੈ। ਸੋ ਇੱਕ ਮਹੀਨਾ ਵਿਹਲਾ ਜੇ ਤੁਸੀਂ ਖੇਚਲਾ ਕਰੋ, ਹਰ ਇੱਕ ਗੁਰੂ ਘਰ ਦੇ ਵਿੱਚ 1 ਜੂਨ ਤੋਂ 30 ਜੂਨ ਤੱਕ ਇਹ ਛੁੱਟੀਆਂ ਦਾ ਲਾਹਾ ਲਓ, ਬੱਚਿਆਂ ਨੂੰ ਗੁਰਮਤਿ ਨਾਲ ਜੋੜੋ, ਤਾਂ ਮੈਂ ਮਹਿਸੂਸ ਕਰਦੀ ਹਾਂ ਵੀ ਇਹ ਚੰਗਾ ਸੁਨੇਹਾ ਜਾਊ ਤੇ ਬਹੁਤ ਵਧੀਆ ਲੱਗਿਆ। ਤੇ ਸਿੰਘ ਸਾਹਿਬ ਜੀ, ਮੇਰੇ ਹਲਕੇ ਜੋਗਾ ਦੇ ਵਿੱਚ 54 ਪਿੰਡਾਂ ਦੇ ਵਿੱਚ 96 ਗੁਰੂ ਘਰ ਨੇ। ਫਿਰ ਅਸੀਂ ਸਾਰੇ ਗ੍ਰੰਥੀ ਸਿੰਘਾਂ ਨੂੰ ਮਿਲੇ, ਸਾਰੀਆਂ ਕਮੇਟੀਆਂ ਨੂੰ ਮਿਲੇ, ਬੇਨਤੀ ਕੀਤੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਅਸੀਂ ਗੁਰਮਤਿ ਦਾ ਕੈਂਪ ਲਾਉਣਾ ਚਾਹੁੰਦੇ ਹਾਂ। ਦੁਪਹਿਰੇ ਗਰਮੀ ਹੁੰਦੀ ਹੈ, ਸਵੇਰੇ 7 ਤੋਂ 9, ਸ਼ਾਮ ਨੂੰ 5 ਤੋਂ 7, ਠੰਡੇ ਠੰਡੇ ਜੇ ਕੈਂਪ ਲਾ ਲਈਏ ਤਾਂ ਮੈਂ ਸਮਝਦਾ ਬੱਚੇ ਗੁਰਮਤਿ ਨਾਲ ਜੁੜਨਗੇ। ਸਾਡਾ ਕੋਈ ਇਹ ਟੀਚਾ ਨਹੀਂ ਸੀ ਵੀ ਬੱਚਿਆਂ ਨੂੰ ਅਸੀਂ ਵੱਡੇ ਵਿਦਵਾਨ ਬਣਾਉਣਾ ਹੈ। ਸਾਡਾ ਸਿਰਫ ਇੰਨਾ ਕੁ ਫੁਰਨਾ ਸੀ ਕਿ ਜਵਾਕਾਂ ਨੂੰ ਪਿੰਡ ਦਾ ਗੁਰੂ ਘਰ ਦਿਖਾ ਦਈਏ, ਇੱਕ ਮਹੀਨਾ ਗੁਰੂ ਘਰ ਆਇਆ ਕਰਨ। ਜੇ ਬੱਚੇ ਗੁਰੂ ਘਰ ਆਉਣ ਲੱਗ ਗਏ ਤਾਂ ਇਤਿਹਾਸ ਜਾਣਨ ਦਾ ਚਾਅ ਪੈਦਾ ਹੋਊ, ਜੇ ਇਤਿਹਾਸ ਸਿੱਖੇ ਤਾਂ ਧਰਮ 'ਚ ਪੱਕਾ ਹੋਣਗੇ। ਤਾਂ ਸਿੰਘ ਸਾਹਿਬ ਜੀ, ਮੈਂ ਧੰਨਵਾਦ ਕਰਦਾ ਸਾਡੇ ਗ੍ਰੰਥੀ ਸਿੰਘਾਂ ਦਾ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ, ਕਮੇਟੀਆਂ ਦਾ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ। ਪਿੰਡ ਦੇ ਵਿੱਚ ਕਿਸੇ 'ਚ 100 ਬੱਚਾ, ਕਿਸੇ 'ਚ 50 ਬੱਚੇ। ਫਿਰ ਅਸੀਂ ਤਿੰਨ ਭਾਗਾਂ 'ਚ ਵੰਡਿਆ। ਜਿਹੜੀ 15 ਦਿਨ ਕਲਾਸ ਲਾਈ, 10 ਦਿਨ ਕਲਾਸ ਲਾਈ, ਪਹਿਲੀ ਤੋਂ ਪੰਜਵੀਂ, ਛੇਵੀਂ ਤੋਂ ਪਲੱਸ 2, ਉਸ ਤੋਂ ਬਾਅਦ ਓਪਨ। ਫਿਰ ਅਸੀਂ ਤਿੰਨ ਭਾਗਾਂ 'ਚ ਪਿੰਡ ਵਾਈਜ਼ ਪੇਪਰ ਲੈਤਾ। ਪੇਪਰ ਲੈ ਕੇ ਨੌ ਨੌ ਬੱਚੇ ਨਿਕਲਦੇ ਆ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਹਰ ਸਾਲ ਵੱਡਾ ਸਮਾਗਮ ਕਰਦੇ ਹਾਂ, ਜਿੱਥੇ ਸਾਰੇ ਬੱਚਿਆਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਮੈਡਲ ਤੇ ਸਰਟੀਫਿਕੇਟ ਦਿੱਤੇ ਜਾਂਦੇ ਐ। ਉੱਥੇ ਨਾਲ ਹੀ ਜਿੱਥੇ ਸਾਰੇ ਗ੍ਰੰਥੀ ਸਿੰਘਾਂ ਦਾ ਸਨਮਾਨ ਕੀਤਾ ਜਾਂਦਾ ਹੈ, ਉੱਥੇ ਜਿਹੜੇ 540 ਪਿੰਡਾਂ ਚੋਂ ਨੌ ਨੌ ਬੱਚੇ ਨਿਕਲੇ ਹੁੰਦੇ ਐ, ਜਿਵੇਂ ਅੱਜ 10 ਵਜੇ ਤੋਂ 11 ਵਜੇ ਤੱਕ ਉਹ ਬੱਚਿਆਂ ਦਾ ਪੇਪਰ ਹੋਇਆ। ਸਾਰਾ ਸਿਸਟਮ ਹੈ, ਕਾਰਡ ਦਿੱਤੇ ਜਾਂਦੇ ਹੈ, ਰਿਕਾਰਡ ਹੈ। ਕਹਿਣ ਦਾ ਭਾਵ ਸਾਰਾ ਰਿਕਾਰਡ ਦੇ ਵਿੱਚ ਹੈ। ਜੇ ਕਿਸੇ ਮਾਪੇ ਨੂੰ ਸ਼ੱਕ ਹੁੰਦਾ ਹੈ, ਅਸੀਂ ਸੀਟ ਵੀ ਦੇ ਦਿੰਦੇ ਆ ਵੀ ਆ ਚੈੱਕ ਕਰ ਲਓ ਭਾਈ। ਸੋ ਉਹ 540 ਚੋਂ 9 ਬੱਚੇ ਜਿਹੜੇ ਅੱਜ ਇੱਥੇ ਆਉਣਗੇ। ਮੇਰਾ ਕਹਿਣ ਦਾ ਭਾਵ ਅਸੀਂ 3535 ਬੱਚਿਆਂ ਚੋਂ ਕਿਤੇ 2500 ਬੱਚਾ ਭਾਗ ਲੈਂਦਾ ਹੈ, ਕਿਤੇ 2900 ਲੈਂਦਾ ਹੈ, ਕਦੇ 3200 ਹੋ ਜਾਂਦਾ ਹੈ। ਇੱਕ ਵਾਰੀ 4500 ਵੀ ਹੋਇਆ ਸੀ, ਉਦੋਂ ਅਸੀਂ ਸ਼ਹਿਰ 'ਚ ਵੀ ਲਾਉਂਦੇ ਸੀ, ਮਾਨਸਾ ਦੂਜੇ ਹਲਕੇ 'ਚ ਵੀ। ਸੋ 4500 ਬੱਚਾ, ਸੋ ਉਹਦੇ ਵਿੱਚੋਂ 9 ਬੱਚੇ ਕੱਢਦੇ ਆ। ਤੇ ਸਿੰਘ ਸਾਹਿਬ ਜੀ, ਇਹ ਕੈਂਪਾਂ ਦੀ ਬਦੌਲਤ ਅੱਜ 4 ਸਿੰਘ ਤਾਂ ਇੱਥੇ ਬੈਠੇ ਐ ਜਿਹੜੇ ਪਹਿਲਾਂ ਕੈਂਪਾਂ 'ਚ ਆਉਣ ਲੱਗੇ ਸੀ ਤੇ ਉਸ ਤੋਂ ਬਾਅਦ ਗੁਰਮਤਿ ਦੀ ਲਗਨ ਹੋ ਗਈ, ਗੁਰਮਤਿ ਵਿਦਿਆਲਿਆਂ 'ਚ ਐਡਮਿਸ਼ਨ ਲੈ ਲਈ ਤੇ ਅੱਜ ਕੌਮ ਦੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਪ੍ਰਚਾਰਕ ਭਰਤੀ ਨੇ, ਕੌਮ ਦਾ ਪ੍ਰਚਾਰ ਕਰ ਰਹੇ ਐ। ਤੇ ਬਹੁਤ ਸਾਡੀਆਂ ਬੱਚੀਆਂ ਸਿੰਘ ਸਾਹਿਬ ਜੀ ਕੈਂਪ ਲਾਉਂਦੀਆਂ। ਭੋਪਾਲ ਪਿੰਡ 'ਚ ਸਾਡੀ ਇੱਕ ਬੱਚੀ ਐਤਕੀ ਉਹਦਾ ਵਿਆਹ ਹੋ ਗਿਆ। ਮਹਾ ਬੇਟਾ ਤੂੰ ਆਪਦੇ ਸਹੁਰੀ ਲਾ ਲਿਆ ਕਰ ਚੱਲ। ਉਹ ਵਿਚਾਰੀ ਕੋ ਕੈਂਪ ਲਾਉਂਦੀ ਸੀ ਜਿਹੜੀ ਕੈਂਪਾਂ 'ਚ ਹੀ ਸਿੱਖੀ ਹੈ। ਸਾਡੀ ਭੈਣ ਮੱਤੀ ਤੋਂ ਹੈ ਇੱਕ, ਉਹ ਬੇਟੀ ਹੋਰ ਪਿੰਡਾਂ 'ਚ ਵੀ ਜਾ ਕੇ ਕੈਂਪ ਲਾਉਂਦੀ ਹੈ। ਬਹੁਤ ਨੌਜਵਾਨ ਨੇ ਮੁੰਡੇ, ਰੱਲੇ ਤੋਂ ਆ ਬਾਬਾ ਜੀ, ਭੀਖੀ ਤੋਂ ਬਾਬਾ ਗੁਰਪਿਆਰ ਸਿੰਘ ਜੀ, ਇਹ ਸਾਰੇ ਮੁੰਡੇ ਹੋਰ ਪਿੰਡਾਂ 'ਚ ਵੀ। ਤੇ ਗ੍ਰੰਥੀ ਸਿੰਘ ਬਹੁਤ ਸਹਿਯੋਗ ਕਰਦੇ ਆ ਸਿੰਘ ਸਾਹਿਬ ਜੀ ਬੱਚਿਆਂ ਨੂੰ, ਕਿਤੇ ਕੇਲੇ, ਕਿਤੇ ਅੰਬ, ਕਿਤੇ ਬਿਸਕੁਟ, ਕਿਤੇ ਟਰੋਫੀਆਂ। ਕਹਿਣ ਦਾ ਭਾਵ ਪੂਰਾ ਚਾਅ ਇਹ ਮਹਿਸੂਸ ਕਰਦੇ ਆ ਕਿ ਚੰਗਾ ਕਾਰਜ ਹੈ। ਸੋ ਇਸ ਕਰਕੇ ਨਾਲ ਅਸੀਂ ਕੈਂਪਾਂ 'ਚ ਦੱਸ ਵੀ ਦਿੰਨੇ ਆ ਕਿ ਭਾਈ ਕੌਮ ਦੀ ਸੰਸਥਾ ਵੱਲੋਂ ਬੱਚੇ ਗੋਦ ਲੈਤੇ ਜਾਂਦੇ ਐ, ਜਿਵੇਂ ਗੁਰਮਤਿ ਵਿਦਿਆਲੇ ਐ। ਜੇ ਅਸੀਂ ਕੈਂਪਾਂ 'ਚ ਦੱਸਦੇ ਆ ਤਾਂ ਬੱਚੇ ਗੁਰਮਤਿ ਵਿਦਿਆਲੇ 'ਚ ਐਡਮਿਸ਼ਨ ਲੈ ਲੈਂਦੇ ਐ। ਉੱਥੇ ਸਾਰੀ ਪੜ੍ਹਾਈ, ਪ੍ਰਚਾਰਕ, ਕਥਾਵਾਚਕ, ਰਾਗੀ ਢਾਡੀ ਬਣ ਕੇ ਕੌਮ ਦੀ ਸੰਸਥਾ ਸੇਵਾ ਕਰਦੇ ਐ। ਅਸੀਂ ਦੱਸਦੇ ਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਸਾਡੀਆਂ ਬੱਚੀਆਂ ਗੋਦ ਲੈਤੀਆਂ ਜਾਂਦੀਆਂ ਨੇ। ਐਤਕੀ ਮੈਂ ਪ੍ਰੈਕਟੀਕਲ ਵੇਖਿਆ ਸਿੰਘ ਸਾਹਿਬ ਜੀ, ਜਿਹੜੀ ਆਪਾਂ 200 ਬੱਚੀ ਗੋਦ ਲੈਂਦੇ ਆ, ਫ੍ਰੀ ਪੜ੍ਹਾਉਣੇ ਆ ਸ਼੍ਰੋਮਣੀ ਕਮੇਟੀ ਵੱਲੋਂ। ਮੈਂ ਇੰਟਰਵਿਊ ਦੇ ਵਿੱਚ ਸੀਗਾ, ਜਿਹੜੀਆਂ ਬੱਚੀਆਂ ਤਾਂ ਕੈਂਪ ਲਾਉਂਦੀਆਂ ਸੀ ਉਹ ਤਾਂ ਦਬਾ ਦਬ ਜਵਾਬ ਦੇ ਕੇ ਗੁਰਮਤਿ ਦੇ ਪਾਸ, ਜਿਹੜੀਆਂ ਗੁਰਮਤਿ ਦੇ ਕੈਂਪ ਨਹੀਂ ਲਾਉਂਦੀਆਂ ਸੀ ਉਹ ਵਿਚਾਰੀਆਂ ਰੁਕ ਜਾਂਦੀਆਂ ਸੀ, ਉਹ ਐਡਮਿਸ਼ਨ ਤੋਂ ਵਾਂਝੀਆਂ ਰਹਿ ਗਈਆਂ। ਐਂ ਸਾਡੇ ਗ੍ਰੰਥੀ ਸਿੰਘ ਬਾਬਾ ਭੋਲਾ ਜੀ ਬੈਠੇ ਐ ਆਤਲੇ ਖੁਰਦ ਤੋਂ, ਉਹਨਾਂ ਦਾ ਬੇਟਾ ਅੱਜ ਕੌਮ ਦੀ ਸੰਸਥਾ ਵੱਲੋਂ ਜੋ ਨੀਚੇ ਅਕੈਡਮੀ ਹੈ, ਜਿੱਥੇ IIPS DC ਤੇ SSP ਬਣਨ ਦਾ ਕੋਰਸ ਉਹ ਫ੍ਰੀ ਕਰ ਰਿਹਾ ਕੌਮ ਦੀ ਸੰਸਥਾ ਵੱਲੋਂ। ਐਂ ਜਿਵੇਂ ਲਾ ਜੁਡੀਸ਼ਰੀ ਦਾ ਵਕੀਲ ਜੱਜ ਬਣਨ ਦਾ, ਐਂ ਗੁਰਦੁਆਰਾ ਮੈਨੇਜਮੈਂਟ ਦਾ। ਕਹਿਣ ਦਾ ਭਾਵ ਨੌਜਵਾਨਾਂ 'ਚ ਉਤਸ਼ਾਹ ਹੁੰਦਾ ਹੈ ਤੇ ਦਸਤਾਰਬੰਦੀ ਦਾ ਮੋਟਰਸਾਈਕਲ ਮਾਰਚ ਕੱਢ ਦਿੰਦੇ ਆ। ਕਿਤੇ ਕਿਤੇ ਗੱਤਕੇ ਦੀਆਂ ਕੈਂਪ ਲੱਗ ਜਾਂਦਾ ਹੈ, ਦਸਤਾਰਬੰਦੀ ਦਾ ਕੈਂਪ ਲੱਗ ਜਾਂਦਾ ਹੈ। ਸੋ ਮੇਰਾ ਕਹਿਣ ਦਾ ਭਾਵ, ਸਿੰਘ ਸਾਹਿਬ ਜੀ ਅੱਜ ਵੀ ਗ੍ਰੰਥੀ ਸਿੰਘ ਇਹ ਬੇਨਤੀ ਪੱਤਰ ਤੁਹਾਨੂੰ ਦੇਣਗੇ ਤੇ ਮੈਂ ਲਗਾਤਾਰ 15 ਤੋਂ ਕਰਦਾ ਆਉਣਾ, ਉਸ ਵੇਲੇ ਦੇ ਸਿੰਘ ਸਾਹਿਬਾਨ ਨੂੰ ਲਿਖਤੀ ਵੀ ਬੇਨਤੀ ਕੀਤੀ ਹੈ ਕਿ ਜੇ ਸਿੱਖੀ ਤਕੜੀ ਕਰਨੀ ਹੈ ਤਾਂ ਸਿੱਖੀ ਦਾ ਧੁਰਾ ਗ੍ਰੰਥੀ ਸਿੰਘ ਹੈ। ਸੰਸਥਾਵਾਂ, ਸਿੰਘ ਸਾਹਿਬਾਨ, ਸੰਪਰਦਾਵਾਂ, ਸਾਡੇ ਕੌਮ ਦੀਆਂ ਸੁਸਾਇਟੀਆਂ ਇਹ ਹੋਕਾ ਦੇ ਸਕਦੀਆਂ, ਇਹ ਆਵਾਜ਼ ਮਾਰ ਸਕਦੀਆਂ ਕਿ ਆਓ ਗੁਰਮਤਿ ਨਾਲ ਜੁੜੋ। ਪਰ ਜੇ ਸਿੱਖੀ ਦਾ ਬੂਟਾ ਹਰਿਆ ਭਰਿਆ ਰੱਖਣਾ ਤਾਂ ਉਹਦੇ 'ਚ ਰੋਜ਼ ਜੇ ਪਾਣੀ ਪਾਉਣਾ, ਉਹ ਪਿੰਡ ਦੀ ਲੋਕਲ ਕਮੇਟੀ ਤੇ ਗ੍ਰੰਥੀ ਸਿੰਘ ਪਾਊਗਾ। ਮੈਨੂੰ ਬਹੁਤ ਮਾਣ ਹੈ ਕਿ ਮੇਰੇ ਹਲਕੇ ਦੇ ਬਹੁਤ ਗ੍ਰੰਥੀ ਸਿੰਘ ਲਗਾਤਾਰ ਕਲਾਸ ਲਾਉਂਦੇ ਐ ਤੇ ਉਹਨਾਂ ਨੇ ਬੱਚੇ ਜਿਹੜੇ ਕੈਂਪ ਚ ਆਉਂਦੇ ਐ ਗ੍ਰੰਥੀ ਸਿੰਘ ਬਣਾਤੇ, ਸੰਥਿਆ ਦੇਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਕਰਕੇ ਬੱਚੇ ਗ੍ਰੰਥੀ ਬਣ ਗਏ। ਸੋ ਮੇਰਾ ਕਹਿਣ ਦਾ ਭਾਵ, ਜਿੱਥੇ ਗ੍ਰੰਥੀ ਸਿੰਘਾਂ ਨੇ ਨਿਤਨੇਮ ਕਰਨਾ ਹੈ, ਉੱਥੇ ਜੇ 10 ਮਿੰਟ ਅੱਧਾ ਘੰਟਾ ਸਵੇਰੇ ਕਥਾ, ਸ਼ਾਮ ਨੂੰ ਕਥਾ ਕਰਨਗੇ, ਤਾਂ ਜਿਹੜਾ ਜਿਸ ਤਰ੍ਹਾਂ ਸਿੱਖੀ ਦੇ ਬੂਟੇ ਚੋਂ, ਫੁੱਲਾਂ ਚੋਂ ਆ ਮਹਿਕ ਆ ਰਹੀ ਹੈ, ਇਹ ਖੁਸ਼ਬੂ ਆ ਰਹੀ ਹੈ, ਇਹ ਮਹਿਕ ਖੁਸ਼ਬੂ ਫੇਰ ਹੀ ਆਊ ਜੇ ਸਾਡੀ ਜੜ ਪਿੰਡਾਂ ਦੀਆਂ ਕਮੇਟੀਆਂ, ਸਾਡੀ ਜੜ ਪਿੰਡਾਂ ਦੇ ਗ੍ਰੰਥੀ ਸਿੰਘ ਤਕੜੇ ਹੋਣਗੇ, ਉਹ ਸਿੱਖੀ ਦਾ ਪ੍ਰਚਾਰ ਕਰਨਗੇ। ਤੁਸੀਂ ਵੈਸੇ ਵੀ ਤੁਹਾਡੇ ਬਿਆਨ ਵੀ ਸੁਣੇ ਆ, ਤੁਸੀਂ ਜਾਣੇ ਵੀ ਹੋ, ਤੁਸੀਂ ਆਦੇਸ਼ ਵੀ ਕਰਦੇ ਹੋ। ਅੱਜ ਵੀ ਫੇਰ ਗ੍ਰੰਥੀ ਸਿੰਘ ਬੇਨਤੀ ਕਰਨਗੇ ਕਿ ਤੁਸੀਂ ਕਮੇਟੀਆਂ ਨੂੰ ਹੁਕਮ ਕਰੋ ਕਿ ਭਾਈ ਗ੍ਰੰਥੀ ਸਿੰਘ ਯੋਗ, ਜਿਹੜਾ ਯੋਗ ਹੈ, ਜਿਹੜਾ ਕਸਵੱਟੀ ਤੇ ਗ੍ਰੰਥੀ ਸਿੰਘ ਦੀ ਕਸਵੱਟੀ ਤੇ ਖਰਾ ਉਤਰਦਾ ਹੈ, ਤਾਂ ਸਭ ਤੋਂ ਪਹਿਲਾਂ ਆਪਣਾ ਫਰਜ਼ ਹੈ ਕਿ ਉਹਦੇ ਵਾਸਤੇ ਚੰਗੀ ਰਿਹਾਇਸ਼, ਚੰਗੀ ਤਨਖਾਹ। ਜੇ ਗ੍ਰੰਥੀ ਸਿੰਘ ਦੀ ਤਨਖਾਹ ਵਧੀਆ ਹੋਊਗੀ, ਉਹਨੂੰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ। ਫਿਰ ਉਹ ਗੁਰੂ ਘਰ ਵਿਹਲਾ ਬੈਠਾ ਕੀ ਕਰੂ? ਉਹ ਕਲਾਸਾਂ ਵੀ ਲਾਊ, ਤੁਹਾਡੇ ਬੱਚਿਆਂ ਨੂੰ ਵੀ ਪੜ੍ਹਾਊ। ਜਦੋਂ ਉਹਦਾ ਪਰਿਵਾਰ ਨਹੀਂ ਪਲਦਾ, ਫਿਰ ਉਹ ਗੁਜ਼ਾਰੇ ਵਾਸਤੇ ਬਾਹਰ ਵੀ ਜਾਣਾ ਪੈਂਦਾ, ਜਿਵੇਂ ਮੈਂ ਦੱਸਿਆ। ਸੋ ਮੈਂ ਸਮਾਂ ਜ਼ਿਆਦੇ ਨਾ ਲਵਾਂ, ਸਿੰਘ ਸਾਹਿਬ ਨੇ ਬੋਲਣਾ। ਸੋ ਸਿੰਘ ਸਾਹਿਬ ਜੀ, ਇਸੇ ਵਿੱਚੋਂ ਅਸੀਂ ਇੱਕ ਵੈਬਸਾਈਟ ਬਣਾਈ ਹੈ, www.sgpchalkajoga.com। ਜਦੋਂ ਤੁਸੀਂ ਉਹ ਖੋਲੋਗੇ, ਕਲਿੱਕ ਕਰੋਗੇ, ਸਾਰੇ ਪਿੰਡ ਆ ਜਾਣਗੇ। ਜਦੋਂ ਪਿੰਡਾਂ ਦੀ ਲਿਸਟ ਆ ਗਈ, ਜਿਹੜਾ ਪਿੰਡ ਕਲਿੱਕ ਕਰੋਗੇ ਉਹਦੇ ਗੁਰੂ ਘਰ ਆ ਜਾਣਗੇ, ਫੋਟੋ ਇੱਕ ਹੈ, ਦੋ ਹੈ, ਤਿੰਨ ਹੈ। ਫਿਰ ਗੁਰੂ ਘਰ ਦੇ ਥੱਲੇ ਜੇ ਇਤਿਹਾਸਿਕ ਗੁਰੂ ਘਰ ਹੈ, ਉਹਦਾ ਇਤਿਹਾਸ ਆਜੂ, ਜਾਂ ਪਿੰਡ ਦਾ ਲੋਕਲ ਗੁਰਦੁਆਰਾ ਜਾਂ ਜੋ ਵੀ। ਫਿਰ ਗ੍ਰੰਥੀ ਸਿੰਘ ਦਾ ਨਾਂ ਤੇ ਮੋਬਾਈਲ ਨੰਬਰ, ਪ੍ਰਧਾਨ ਦਾ ਨਾਂ ਤੇ ਮੋਬਾਈਲ ਨੰਬਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਕਿੰਨੇ ਹੈ ਗੁਰੂ ਘਰ ਦੇ ਵਿੱਚ, ਉਹਨਾਂ ਦੀ ਲਿਸਟ, ਅਤੇ ਨਾਲ ਹੀ ਜੋ ਕੌਮ ਦੀ ਸੰਸਥਾ ਵੱਲੋਂ ਐਕਟੀਵਿਟੀ ਕੀਤੀ ਜਾਂਦੀ ਹੈ ਉਹ। ਮੇਰਾ ਕਹਿਣ ਦਾ ਭਾਵ, ਮੈਂ ਪੂਰੇ ਗ੍ਰੰਥੀ ਸਿੰਘਾਂ ਨੂੰ 96 ਨੂੰ ਪੂਰੀ ਦੁਨੀਆ 'ਚ ਆਨਲਾਈਨ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਸਾਡੇ ਬਾਹਰਲੇ ਸਿੱਖ ਜਿਹੜੇ ਕਹਿ ਦਿੰਦੇ ਆ ਕਿ ਅਸੀਂ ਸਿੱਖੀ ਦੇ ਪ੍ਰਚਾਰ 'ਚ ਸਹਿਯੋਗ ਪਾਉਣਾ ਹੈ, ਉਹਨਾਂ ਨੂੰ ਅਸੀਂ ਸਿੱਧਾ ਵੈਬਸਾਈਟ ਦੇਤੀ, ਨਾ ਮੇਰੇ ਨਾਲ ਗੱਲ ਕਰਨ ਦੀ ਲੋੜ, ਨਾ ਕਮੇਟੀ ਨਾਲ ਗੱਲ ਕਰਨ ਦੀ ਲੋੜ। ਜਿਹੜੇ ਗ੍ਰੰਥੀ ਸਿੰਘ ਦਾ ਤੁਹਾਨੂੰ ਲੱਗਦਾ ਹੈ, ਇਸ ਵਾਰ ਲਿਸਟ ਪਾਈ ਹੈ ਕਿ ਕਿਹੜੇ ਪਿੰਡ 'ਚ ਕਿੰਨੇ ਬੱਚੇ, ਕਿਹੜੇ ਪਿੰਡ 'ਚ ਕਿੰਨੇ ਬੱਚੇ। ਜੇ ਤੁਹਾਨੂੰ ਚੰਗਾ ਲੱਗਦਾ ਹੈ ਕਿ ਆਹ ਗ੍ਰੰਥੀ ਦਾ ਕਾਰਜ ਵਧੀਆ, ਤਾਂ ਤੁਸੀਂ ਬਾਹਰ ਬੈਠੇ ਉਹਦਾ ਨੰਬਰ ਵੈਬਸਾਈਟ ਤੇ ਪਿਆ, ਉਹਨੂੰ ਚੱਕ ਕੇ ਫੋਨ ਕਰ ਸਕਦੇ ਹੋ ਤੇ ਸ਼ਾਬਾਸ਼ੇ ਹੱਲਾਸ਼ੇਰੀ ਦੇ ਸਕਦੇ ਹੋ। ਸੋ ਇਸ ਕਰਕੇ ਸਿੰਘ ਸਾਹਿਬ ਜੀ, ਇਹ ਅਸੀਂ ਛੋਟੇ ਛੋਟੇ ਉਪਰਾਲੇ ਕੀਤੇ ਹੈ ਤੇ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਇੱਕ ਵਾਰਡ 'ਚ ਜਾ ਰਹੇ ਹੋ। ਸਾਧ ਸੰਗਤ ਜੀ, ਇਹ ਸਿੰਘ ਸਾਹਿਬ ਨੇ ਜਿਸ ਦਿਨ ਤੋਂ ਸੇਵਾ ਸੰਭਾਲੀ ਹੈ, ਉਦੋਂ ਤੋਂ ਕਿਹਾ ਵੀ ਕਿਸੇ ਗਰੀਬ ਘਰੇ ਲੈ ਕੇ ਜਾਣਾ ਹੈ, ਕਿਸੇ ਝੁੱਗੀ ਝੌਂਪੜੀ ਦੇ ਵਿੱਚ ਜਿਹੜਾ ਸਿੱਖ ਮਹਿਸੂਸ ਕਰਦਾ ਹੈ ਕਿ ਮੇਰੇ ਘਰ ਦੇ ਵਿੱਚ ਗਰੀਬੜੇ ਸਿੱਖ ਦੇ ਕਦੇ ਕੋਈ ਨਹੀਂ ਆਇਆ, ਤਾਂ ਸਿੰਘ ਸਾਹਿਬ ਉਸ ਘਰਾਂ 'ਚ ਪਹੁੰਚਦੇ ਆ। ਬਾਬਾ ਟੇਕ ਸਿੰਘ ਜੀ ਵੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੀ, ਅਤੇ ਹੋਰ ਵੀ ਜੋ ਸਾਡੀ ਪੰਥ ਅਤੇ ਕੌਮ ਵਾਸਤੇ ਕੁਰਬਾਨੀ ਕਰਨ ਵਾਲੇ ਪਰਿਵਾਰ ਹੈ, ਉਹਨਾਂ ਕੋਲੇ ਵੀ ਸਿੰਘ ਸਾਹਿਬ ਜਾਂਦੇ ਨੇ ਤੇ ਇਹਨਾਂ ਦਾ ਸਿੱਖੀ ਪ੍ਰਤੀ ਜੋ ਸਮਰਪਣ ਭਾਵਨਾ ਅੱਜ ਚੱਲ ਕੇ ਆਉਣਾ ਇਹ ਦੱਸਦਾ ਹੈ। ਸੋ ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਬੱਚਿਓ ਕਿ ਤੁਹਾਡੇ ਤੇ ਘਰ ਘਰ ਗਏ ਆ ਆਪਾਂ, ਹਰ ਇੱਕ ਘਰੇ ਸੁਨੇਹਾ ਦਿੱਤਾਗਾ ਕਿ ਆਓ ਭਾਈ ਕੈਂਪ ਲੱਗ ਰਿਹਾ। ਪਹਿਲਾਂ ਲਾਂਭਾ ਮਿਲਦਾ ਸੀ ਕਿ ਸਾਡਾ ਜਵਾਕ ਤਾਂ ਨਾਨਕੀ ਗਿਆ ਸੀ ਜਦੋਂ ਤੁਸੀਂ ਕੈਂਪ ਲਾਇਆ। ਸੋ ਐਤਕੀ ਅਸੀਂ 1 ਜੂਨ ਤੋਂ ਪਹਿਲਾਂ ਸਾਰੇ ਪਿੰਡਾਂ 'ਚ, ਸਾਰੇ ਘਰਾਂ 'ਚ ਦੱਸਤਾ ਸੀ ਕਿ ਜਵਾਕ ਨਾਨਕੀ ਜੇ ਭੇਜਣਾ ਭਾਈ, ਆਹ ਦਿਨਾਂ 'ਚ ਨਾ ਭੇਜਿਓ, ਕਿਉਂਕਿ ਆਹ ਦਿਨਾਂ 'ਚ ਕੈਂਪ ਚੱਲੂਗਾ। ਸੋ ਇਸ ਕਰਕੇ ਹੁਣ ਮੇਰੀ ਤੁਹਾਨੂੰ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਠੀਕ ਹੈ ਮਨ ਚੰਚਲ ਹੁੰਦਾ ਹੈ, ਮੈਂ ਵੀ ਜਵਾਕ ਰਿਹਾ, ਆਪਾਂ ਸਿਰਫ 20 ਕੁ ਮਿੰਟ, ਕਿਉਂਕਿ ਸਿੰਘ ਸਾਹਿਬ ਨੇ ਬੋਲਣਾ, ਜੇ ਤੁਸੀਂ ਬੱਚਿਓ ਡਿਸਪਲਿਨ 'ਚ ਨਾ ਬੈਠੇ, ਰੌਲਾ ਪਾਈ ਗਏ, ਤਾਂ ਸਿੰਘ ਸਾਹਿਬ ਕਹਿਣਗੇ ਵੀ ਝੱਬਰ ਊਈਂ ਮਰੀ ਜਾਂਦਾ, ਜਵਾਕ ਤਾਂ ਰੌਲਾ ਪਾਈ ਜਾਂਦੇ ਆ। ਸੋ ਮੇਰਾ ਵੀ ਇਮਤਿਹਾਨ ਹੈ, ਮੇਰਾ ਵੀ ਪੇਪਰ ਹੈ, ਮੈਂ ਪੇਪਰ 'ਚੋਂ ਫੇਰ ਹੀ ਪਾਸ ਹੋਊਂਗਾ ਜੇ ਤੁਸੀਂ ਚੁੱਪ ਕਰਕੇ ਬਹਿ ਕੇ ਸਿੰਘ ਸਾਹਿਬ ਦੇ ਵਿਚਾਰ ਸੁਣੋਗੇ ਸਿਰਫ 15 ਕੁ ਮਿੰਟ, ਕਿਉਂਕਿ ਕੰਮ ਦੀਆਂ ਗੱਲਾਂ ਹੁੰਦੀਆਂ, ਪਤਾ ਨਹੀਂ ਕਿਹੜਾ ਸ਼ਬਦ ਆਪਣੇ ਕੰਮ ਆ ਜੇ, ਆਪਣੀ ਜ਼ਿੰਦਗੀ ਬਦਲ ਦੇ। ਸੋ ਇਸ ਕਰਕੇ ਸਾਰੇ ਬੱਚਿਆਂ ਨੇ ਪਿਆਰ ਦੇ ਨਾਲ ਸਿੰਘ ਸਾਹਿਬ ਦੇ ਵਿਚਾਰ ਸ਼ਬਦ ਸੁਣਨੇ ਆ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਆ ਸਕਣ। ਜੇ ਇੱਕ ਵੀ ਬੱਚਾ ਇੱਥੋਂ ਸਿੱਖੀ ਨਾਲ ਜੁੜ ਕੇ ਜਾਂਦਾ ਹੈ ਤਾਂ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੋ ਅਸੀਂ ਕਦਮ ਚੁੱਕਿਆ, ਉਹ ਸਾਡਾ ਸਫਲ ਹੈ। ਮੈਂ ਫੇਰ ਜਿੰਨੇ ਬੱਚੇ ਆਏ ਐ, ਬੱਚਿਆਂ ਦੇ ਮਾਪੇ ਆਏ ਐ, ਕਮੇਟੀਆਂ ਆਈਆਂ, ਗ੍ਰੰਥੀ ਸਿੰਘ ਆਏ ਐ, ਜਾਂ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਦੇ ਵਿੱਚੋਂ ਜਿੰਨੇ ਆਗੂ ਸਾਹਿਬਾਨ ਆਏ ਐ, ਕਮੇਟੀਆਂ ਆਈਆਂ, ਖਾਸ ਕਰਕੇ ਲੋਕਲ ਕਮੇਟੀ ਦੇ ਪ੍ਰਧਾਨ ਸਾਹਿਬ ਫਾਫੜੇ ਭਾਈ ਕੇ ਭਾਈ ਹਰਦੇਵ ਸਿੰਘ ਜੀ, ਉਹ ਜੋ ਹਰ ਵਾਰ ਵਧੀਆ ਪ੍ਰਬੰਧ ਕਰਦੇ ਐ, ਸਾਰੀ ਲੋਕਲ ਕਮੇਟੀ, ਸਾਰੇ ਪਿੰਡ ਦੇ ਪਤਵੰਤੇ ਸੱਜਣ, ਸਕੂਲਾਂ ਕਾਲਜਾਂ ਦੇ ਪ੍ਰਿੰਸੀਪਲ ਸਾਹਿਬ, ਮੈਂ ਕਿਹਾ ਜੇ ਨਾਂ ਲੈਣ ਲੱਗੇ ਫੇਰ ਟਾਈਮ ਲੱਗ ਜੂ। ਬੱਚਿਓ, ਬਾਅਦ ਦੇ ਵਿੱਚ ਪਿਆਰ ਨਾਲ ਜੋ ਆਪਾਂ ਖਾਣ ਪੀਣ ਦਾ ਸਮਾਨ ਹੈ, ਉਹ ਵੀ ਪਿਆਰ ਨਾਲ ਛਕਣਾ, ਸਾਰਿਆਂ ਨੇ ਹੁਰਲੋ ਨਹੀਂ ਪਾਉਣੀ, ਸਾਰੇ ਸੇਵਾਦਾਰਾਂ ਨੇ ਉੱਥੇ ਪਹਿਰਾ ਦੇਣਾ। ਫੇਰ ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫ ਕਰਨਾ। ਵੱਡਿਆਂ ਦਾ ਫਰਜ਼ ਹੁੰਦਾ ਹੈ ਛੋਟਿਆਂ ਨੂੰ ਮਾਫ ਕਰਨਾ। ਆਸ ਕਰਦਾ ਕਿ ਤੁਸੀਂ ਮਾਫ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।